ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਠੰਡ ਦਾ ਪ੍ਰਕੋਪ ਜਾਰੀ ਹੈ, ਧੁੰਦ ਦਾ ਸੰਕਟ ਜਾਰੀ ਹੈ ਔਰ ਧੁੰਦ ਵਿੱਚ ਆਏ ਦਿਨ ਕੋਈ ਨਾ ਕੋਈ ਵੱਡਾ ਹਾਦਸਾ ਹੋ ਰਿਹਾ। ਦੱਸਦੀ ਹੁਣ ਘਟਾਰੋਂ ਪੁਲੀ ਦੇ ਨੇੜੇ ਔੜ ਦੇ ਨਜ਼ਦੀਕ ਇੱਕ tipper ਪਲਟ ਜਾਂਦਾ। ਦੱਸਿਆ ਜਾ ਰਿਹਾ ਹੈ ਕਿ tipper ਦੇ ਅੱਗੇ ਜਿਹੜੀ ਗੱਡੀ ਜਾ ਰਹੀ ਸੀਗੀ, ਧੁੰਦ ਕਰਕੇ ਯਕਦਮ ਉਹ ਜ਼ਬਰਦਸਤ ਬ੍ਰੇਕ ਮਾਰ ਦਿੰਦੇ ਆ, ਜਿਸ ਦੇ ਕਰਕੇ tipper ਚਾਲਕ ਗੱਡੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਗੱਡੀ ਜਿਹੜੀ ਹੈ ਇੱਕ ਪਾਸੇ ਨੂੰ ਖਿੱਚੀ ਜਾਂਦੀ ਹੈ ਤੇ ਖੇਤ ਵਿੱਚ ਗੱਡੀ ਪਲਟ ਜਾਂਦੀ ਹੈ। Tipper ਦਾ ਕਾਫੀ ਵੱਡਾ ਨੁਕਸਾਨ ਹੋਇਆ। ਦੱਸਿਆ ਜਾ ਰਿਹਾ ਹੈ ਕਿ ਜਿਹੜਾ ਡਰਾਈਵਰ ਕੈਬਿਨ ਹੈ ਉਹ ਬੁਰੀ ਤਰ੍ਹਾਂ ਨਸ਼ਟ ਹੋ ਗਿਆ ਹੈ, ਬਾਡੀ ਨੁਕਸਾਨੀ ਗਈ ਹੈ, ਡੀਜ਼ਲ ਦੀ ਟੰਕੀ ਜਿਹੜੀ ਹੈ ਉਹ ਵੀ ਟੁੱਟ ਕੇ ਵੱਖ ਹੋ ਗਈ ਹੈ। ਤਾਂ tipper ਦਾ ਕਾਫੀ ਵੱਡਾ ਨੁਕਸਾਨ ਹੋਇਆ, ਲੇਕਿਨ ਗਨੀਮਤ ਇਹ ਰਹੀ ਹੈ, ਖੁਸ਼ਕਿਸਮਤੀ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ tipper ਚਾਲਕ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਸਨੇ ਜਿਹੜੀ ਅੱਗੇ ਗੱਡੀ ਸੀ ਉਸ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਜਿਸ ਕਰਕੇ ਉਸਨੇ ਇੱਕਦਮ ਜ਼ਬਰਦਸਤ ਬ੍ਰੇਕ ਮਾਰੀ ਤੇ ਗੱਡੀ ਇੱਕ ਪਾਸੇ ਨੂੰ ਖਿੱਚੀ ਗਈ। ਅਸੀਂ ਵੀ ਆਪਣੇ ਵੀਰਾਂ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਧੁੰਦ ਦਾ ਜਿਹੜਾ ਸੰਕਟ ਹੈ ਉਹ ਕਾਫੀ ਵੱਧ ਗਿਆ ਹੈ। ਧੁੰਦ ਠੰਡ ਵਧਣ ਕਰਕੇ ਧੁੰਦ ਵੀ ਵਧੀ ਹੋਈ ਹੈ, ਤਾਂ ਗੱਡੀ ਨੂੰ ਬੜੀ ਹੀ ਲਿਮਟ 'ਚ ਚਲਾਓ, ਉਨੀ ਸਪੀਡ 'ਚ ਚਲਾਓ ਜਿੰਨਾ ਕੰਟਰੋਲ ਕੀਤਾ ਜਾ ਸਕੇ, ਕਿਉਂਕਿ ਧੁੰਦ ਵਿੱਚ ਦਸ ਪੰਦਰਾਂ ਫੁੱਟ ਤੋਂ ਅੱਗੇ ਜੱਜਮੈਂਟ ਨਹੀਂ ਹੁੰਦੀ ਤੇ ਅੱਗਿਓਂ ਜੇਕਰ ਕੋਈ ਅਚਾਨਕ ਸੜਕ ਤੇ ਚੜ੍ਹ ਜਾਵੇ ਜਾਂ ਮੋਹਰਲੀ ਗੱਡੀ ਵਾਲਾ ਜੇਕਰ ਅਚਾਨਕ ਬ੍ਰੇਕ ਲਗਾ ਦੇਵੇ ਤਾਂ ਪਿਛਲੀ ਗੱਡੀ ਤੋਂ ਬ੍ਰੇਕ ਇੱਕਦਮ ਲਗਾਣੀ ਬਹੁਤ ਮੁਸ਼ਕਿਲ ਹੋ ਜਾਂਦੀ ਹੈ। ਤਾਂ ਸਪੀਡ ਜਿਹੜੀ ਹੈ ਧੁੰਦ ਵਿੱਚ ਉਹ ਲਿਮਟਿਡ ਹੋਣੀ ਚਾਹੀਦੀ ਹੈ, ਉਨੀ ਕੁ ਸਪੀਡ ਰੱਖੋ ਜਿੰਨੀ ਤੁਹਾਡੇ ਤੋਂ ਗੱਡੀ ਦੀ ਫਰੰਟ ਤੇ ਜੱਜਮੈਂਟ ਹੋ ਪਾ ਰਹੀ ਹੈ। ਤਾਂ ਇਹ ਬਹੁਤ ਇੱਕ ਵੱਡਾ ਹਾਦਸਾ ਹੈ, ਲੇਕਿਨ ਗਨੀਮਤ ਇਹ ਰਹੀ ਹੈ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ। Tipper ਦਾ ਨੁਕਸਾਨ ਹੋਇਆ, ਲੇਕਿਨ tipper ਚਾਲਕ ਜਿਹੜਾ ਡਰਾਈਵਰ ਹੈ ਉਸਦੇ ਕੁਝ ਮਾਮੂਲੀ ਸੱਟਾਂ ਲੱਗੀਆਂ ਤੇ ਉਸ ਨੂੰ ਟਾਈਮ ਸਿਰ ਹੀ ਜਿਹੜਾ tipper ਤੋਂ ਬਾਹਰ ਕੱਢ ਲਿਆ ਗਿਆ ਸੀ। ਦਿਖਾਉਣ ਤੁਹਾਨੂੰ ਮੌਕੇ ਦੀਆਂ ਪੂਰੀ ਤਸਵੀਰਾਂ।
ਮੇਰਾ ਨਾਂ ਕਾਕਾ ਜੀ।
ਹਾਂਜੀ।
ਕਾਕਾ ਜੀ।
ਅੱਛਾ ਕਾਕਾ ਜੀ, ਇਹ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਹਾਂਜੀ। ਗੜ੍ਹਸ਼ੰਕਰ ਤੋਂ ਆ ਰਹੀ ਭਾਜੀ।
ਗੜ੍ਹਸ਼ੰਕਰ ਤੋਂ ਆ ਰਹੇ ਸੀ, ਜਾ ਕਿੱਥੇ ਰਹੇ ਸੀ?
ਹਾਂਜੀ, ਲੁਧਿਆਣੇ ਜਾ ਰਹੀ ਜੀ।
ਅੱਛਾ, ਇਹਦੇ ਵਿੱਚ ਕੀ ਲੱਦਿਆ ਹੋਇਆ ਸੀ?
ਲੱਦਿਆ ਭਾਜੀ ਭਾਜੀ ਕ੍ਰੈਸ਼ਰ ਲੱਦਿਆ ਸੀ।
ਅੱਛਾ, ਇਹ ਕਿੰਨੇ ਵਜੇ ਦੀ ਗੱਲ ਹੈਗੀ ਤੇ ਕੀ ਗੱਲਬਾਤ ਹੋਈ ਆ?
ਸਵੇਰ ਦੀ ਗੱਲ ਆ ਜੀ।
ਇਹ ਸਵੇਰੇ ਕਿੰਨੇ ਕੁ ਵਜੇ?
ਸਵੇਰੇ ਉਹੀ ਤਿੰਨ ਚਾਰ ਵਜੇ ਦੇ ਕਰੀਬ ਜੀ।
ਨਹੀਂ, ਕਾਰਨ ਕੀ ਹੋਇਆ ਕਿ ਇਹ ਮਤਲਬ ਇਸ ਤਰ੍ਹਾਂ ਹਾਦਸਾ ਹੋਇਆ?
ਇਹ ਭਾਜੀ ਧੁੰਦ ਬਹੁਤ ਪਈ ਸੀ, ਧੁੰਦ ਕਰਕੇ ਮੂਹਰੇ ਗੱਡੀ ਵਾਲਾ ਜਾਂਦਾ ਸੀ, ਉਹਨੇ ਗੱਡੀ ਵਾਲੇ ਨੇ ਬ੍ਰੇਕ ਮਾਰਤੀ ਜੀ।
ਨਹੀਂ, ਮੋਹਰੇ ਗੱਡੀ ਵਾਲਾ ਜਾਂਦਾ ਸੀ ਜਾਂ ਕੀ ਪਿੱਛ?
ਉਹ ਮੂਹਰੇ ਮੂਹਰੇ ਜਾਂਦਾ ਸੀ ਗੱਡੀ ਵਾਲਾ ਜੀ, ਉਹਨੇ ਬ੍ਰੇਕ ਮਾਰਤੀ ਜੀ।
ਅੱਛਾ,
ਮੂਹਰੇ ਧੁੰਦ ਵੱਧ ਪਈ ਸੀ, ਮੈਂ ਆਪਣੀ ਚੱਲ ਚੱਲੇ, ਉਹਨੇ ਬ੍ਰੇਕ ਮਾਰੀ ਜ਼ੋਰ ਨਾਲ ਜੀ।
ਹਾਂ, ਅੱਛਾ।
ਬ੍ਰੇਕ ਮਾਰਨਾ ਦੇ ਪਿੱਛੇ ਮੈਂ ਵੀ ਬ੍ਰੇਕ ਮਾਰੀ ਜੀ। ਜੋ ਬ੍ਰੇਕ ਮਾਰੀ, ਉਹਦੀ ਗੱਡੀ ਮੇਰੇ ਜਮਾ ਮੂਹਰੇ ਰੁਕ ਗਈ ਜੀ। ਉਹ ਮੈਂ ਖਿੱਚਣ ਲਈ ਡਰਾਈਵਰ।
ਉਹ ਕਿਹੜੀ ਗੱਡੀ ਸੀ, ਕਾਰ ਸੀ ਜਾਂ ਕੀ ਸੀ?
ਕਾਰ ਸੀ ਜੀ, ਕਾਰ ਸੀ।
ਅੱਛਾ, ਤੇ ਫਿਰ ਇਹ ਜਦੋਂ ਤੁਸੀਂ ਬ੍ਰੇਕ ਮਾਰੀ ਤੇ ਕੀ ਹੋਇਆ ਫਿਰ?
ਹਾਂਜੀ। ਮੈਂ ਭਾਜੀ ਬ੍ਰੇਕ ਮਾਰ ਕੇ ਉਹ 'ਚ ਸਵਾਰੀਆਂ ਸੀ ਚਾਰ ਪੰਜ ਜੀ, ਮੈਂ ਉਹਨਾਂ ਨੂੰ ਬਚਾਉਣ ਦੇ ਲਈ ਗੱਡੀ ਡਰਾਈਵਰ ਸਾਈਡ ਖਿੱਚੀ ਜੀ। ਜੋ ਡਰਾਈਵਰ ਸਾਈਡ ਗੱਡੀ ਖਿੱਚੀ ਆ, ਉਹ ਗੱਡੀ ਫਿਰ ਥੱਲੇ ਖਿੱਚੀ ਗਈ ਜੀ, ਉੱਪਰ ਚੜ੍ਹੀ ਨਹੀਂ ਮੁੜ ਕੇ ਜੀ।
ਹਾਂ, ਗੱਡੀ ਜਿਹੜੀ ਹੈਗੀ ਆ ਇਹ ਕਿਤੇ ਓਵਰਲੋਡ ਤਾਂ ਨਹੀਂ ਸੀ?
ਹਾਂਜੀ। ਨਹੀਂ ਨਹੀਂ ਭਾਜੀ, ਓਵਰਲੋਡ ਨਹੀਂ ਸੀ, ਨਹੀਂ ਸੀ।
ਓਵਰਲੋਡ ਨਹੀਂ ਸੀ। ਕੋਈ ਮਤਲਬ ਇਹਦੇ ਵਿੱਚ ਕੋਈ ਸੱਟ ਸੁੱਟ ਦਾ ਕੋਈ?
ਨਹੀਂ, ਬਚਾ ਜੀ, ਮਾੜੀ ਮੋਟੀਆਂ ਮ- ਮੇਰੇ ਆਪਣੇ ਸੱਟਾਂ ਜੀ ਮਾੜੀ ਮੋਟੀਆਂ।
ਆਪਣੇ ਥੋੜ੍ਹ ਬਹੁਤੀਆਂ ਸੱਟਾਂ ਆ ਤੇ ਬਚਾ ਰਿਹਾ।
ਹਾਂਜੀ ਹਾਂਜੀ ਹਾਂਜੀ। ਉਹ ਗੱਡੀ 'ਚ ਚਾਰ ਪੰਜ ਜਵਾਕ, ਤਿੰਨ ਚਾਰ ਜਣੇ ਸੀ ਜੀ, ਉਹ ਆਪਣੇ ਕੋਲ ਰੁਕੇ ਵੀ ਆ ਕਾਰ ਵਾਲੇ ਤਾਂ।
ਨਹੀਂ, ਉਹ ਜਿਹੜੀ ਕਾਰ ਵਾਲੇ, ਗੱਡੀ ਵਾਲੇ ਸੀ, ਉਹਨਾਂ ਦੇ ਕੋਈ ਸੱਟਾਂ ਸੁੱਟਾਂ ਜਾਂ ਗੱਡੀ ਦਾ ਕੋਈ ਨੁਕਸਾਨ?
ਹੂੰ। ਨਹੀਂ, ਉਹਨਾਂ ਦੀ ਕੋਈ ਸੱਟ ਨਹੀਂ ਸਰ, ਨਹੀਂ, ਉਹਨਾਂ ਦੇ ਸੱਟਾਂ ਲੱਗਦੀ ਨਹੀਂ। ਜੇ ਮੈਂ ਨਾ ਡਰਾਈਵਰ ਸਾਈਡ ਗੱਡੀ ਖਿੱਚਦਾ ਜੀ, ਫਿਰ ਤਾਂ ਉਹਨਾਂ ਦੇ ਸੱਟਾਂ ਤੁਹਾਨੂੰ ਪਤਾ ਲੱਗਣੀਆਂ ਸੀ ਜੀ। ਉਹ 'ਚ ਬੱਚੇ ਵੀ ਸੀ ਉਹਨਾਂ ਦੇ ਨਾਲ, ਅਤੇ ਮੈਂ ਉਹਨਾਂ ਨੂੰ ਬਚਾਉਣ ਲਈ ਵੀ ਗੱਡੀ ਡਰਾਈਵਰ ਸਾਈਡ ਖਿੱਚੀ ਹੈ ਜੀ।
ਫਿਰ
ਡਰਾਈਵਰ ਸਾਈਡ ਖਿੱਚਣ ਕਰਕੇ ਗੱਡੀ ਕੱਚੇ ਉਤਰ ਗਈ ਜੀ, ਕੱਚੇ ਉਤਰਨ ਕਰਕੇ ਗੱਡੀ ਉੱਪਰ ਚੜ੍ਹੀ ਨਹੀਂ ਜੀ।
ਇਹ ਜਿਹੜਾ ਤੁਹਾਡਾ ਹੁਣ ਨੁਕਸਾਨ ਹੋਇਆ, ਅੰਦਾਜ਼ਾ ਕਿੰਨੇ ਕੁ ਦਾ ਹੋ ਗਿਆ ਹੋਏਗਾ?
ਨੁਕਸਾਨ ਤਾਂ ਭਾਜੀ ਹੁੰਦਾ ਐਸਟੀਮੇਟ ਲਾ ਕੇ ਪਤਾ ਲੱਗੂ ਜੀ।
ਜਿਸ ਤਰ੍ਹਾਂ ਹੁਣ ਗੱਡੀ ਦਾ ਵੀ ਨੁਕਸਾਨ ਆ ਤੁਹਾਡਾ, ਤੇ ਚਲੋ ਰੋੜੀ ਤੇ ਉਹ ਤੇ ਚਲੋ ਵਿੱਚ ਆ ਜਾਏਗੀ, ਉਹ ਤਾਂ ਕੋਈ ਗੱਲ ਨਹੀਂ, ਤੇ ਇਹਦਾ ਗੱਡੀ ਦਾ ਤਾਂ ਕੋਈ ਨੁਕਸਾਨ ਹੈਗਾ ਆ ਕਾਫੀ।
ਹਾਂਜੀ ਹਾਂਜੀ ਜੀ, ਹਾਂਜੀ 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 ਹੈਗਾ ਜੀ, ਹੈਗਾ।
ਅੱਛਾ, ਇਹਦਾ ਖੁੱਲ੍ਹਾ ਕੀ ਕੀ ਆ, ਕੀ ਕੀ ਟੁੱਟਿਆ ਅੰਦਾਜ਼ਾ?
ਸਾਰਾ ਕੁਝ ਟੁੱਟਿਆ ਬਾਈ, ਕੈਬਨ ਕੂਬਨ ਸਾਰਾ ਕੋਈ, ਬਾਡੀ ਖਤਮ ਆ ਜੀ, ਕੈਬਨ ਖਤਮ ਆ ਜੀ, ਬਾਕੀ ਥੱਲੇ ਦਾ ਨੁਕਸਾਨ ਆ ਜੀ।
ਆ ਜਿਹੜਾ ਵੱਡਾ ਸਾਰਾ ਬਾਕਸ ਆ, ਇਹ ਕਾਹਦਾ ਆ? ਕਾਲੇ
ਕਿਹੜਾ ਜੀ ਇਹ ਬਾਕਸ ਕਿਹੜਾ ਜੀ?
ਜਿਹੜਾ ਬਲੈਕ ਰੰਗ ਦਾ ਉਹ ਪਿਆ,
ਉਹ ਡੀਜ਼ਲ ਟੈਂਕੀ ਜੀ, ਡੀਜ਼ਲ ਟੈਂਕੀ।
ਉਹ ਡੀਜ਼ਲ ਟੈਂਕੀ ਆ।
ਹਾਂਜੀ
ਉਹ ਡੀਜ਼ਲ ਟੈਂਕੀ ਵੀ ਜਿਹੜੀ ਆ ਉਹ ਵੀ ਨੁਕਸਾਨੀ ਗਈ।
ਹਾਂਜੀ ਹਾਂਜੀ।
ਠੀਕ, ਨੁਕਸਾਨ ਜ਼ਿਆਦਾ
ਨੁਕਸਾਨ ਜ਼ਿਆਦਾ ਹੋ ਗਿਆ ਜੀ, ਨੁਕਸਾਨ ਤਾਂ ਵੀ ਲਾਓ ਵੀ ਜਾਨੀ ਮਾਲੀ ਨੁਕਸਾਨ ਬਚਾਉਣ ਲਈ ਆਪਾਂ ਆਪਣਾ ਨੁਕਸਾਨ ਕਰ ਲਿਆ ਜੀ।
ਨਹੀਂ। ਇਹਦਾ ਕਾਰਨ ਅਕਸਰ ਕੀ ਸਮਝਦੇ ਆ?
ਧੁੰਦ ਭਾਜੀ, ਧੁੰਦ ਜੀ, ਇੱਕ ਰੋਡ ਸਿੰਗਲ ਹੈ ਜੀ।
ਕੱਲੀ ਧੁੰਦ ਹੀ ਆ ਜਾਂ ਕਿ ਰਸਤਿਆਂ ਦਾ ਵੀ ਕੋਈ ਜਾਂ?
ਭਾਜੀ ਰਸਤੇ ਵੀ ਹੈਗੇ, ਇੱਕ ਤਾਂ ਰਸਤਾ ਮੰਨ ਲਓ ਵੀ ਸਿੰਗਲ ਰੋਡ ਹੈ ਜੀ। ਹੁਣ ਜਦੋਂ ਕੋਈ ਗੱਡੀ ਪਾਸ ਬਰਾਬਰ ਕਰਦੀ ਹੈ ਜੀ, ਫਿਰ ਪਾਸ ਕਰਨੀ ਗੱਡੀ ਔਖੀ ਨਹੀਂ। ਚਲੋ ਟਰੱਕ ਵਾਲਾ ਤਾਂ ਆਪਣੀ ਚਾਲ 'ਚ ਹੀ ਆਉਂਦਾ, ਸਹੀ ਸਹੀ ਆਉਂਦਾ ਜੀ। ਹੁਣ ਕਈ ਕਾਰ ਵਾਲੇ ਭ- ਭਜਾਈ ਆਉਂਦੇ ਆ, ਕਾਰ ਵਾਲਿਆਂ ਨੂੰ ਨਹੀਂ ਪਤਾ ਲੱਗਦਾ ਕਈ ਵਾਰੀ।
ਸਹੀ ਸਹੀ ਆ,
ਹੁਣ ਅਸੀਂ ਸਾਡੇ ਕੋਲ ਲਾਇਸੈਂਸ ਹੈ ਵੀ ਨਹੀਂ, ਅਸੀਂ ਸਾਰਾ ਕੁਝ ਸਿੱਖੀ ਹੋਈਆਂ ਗੱਡੀਆਂ ਪੰਜ ਪੰਜ ਛੇ ਛੇ ਸਾਲ ਲਾ ਕੇ ਜੀ।
ਨਹੀਂ ਪਤਾ ਲੱਗ ਲਾ ਕੇ
ਹੁਣ ਕਾਰ ਵਾਲਿਆਂ ਨੂੰ ਨਹੀਂ ਪਤਾ ਲੱਗਦਾ, ਕਈ ਵਾਰੀ ਜ਼ੋਰ ਨਾਲ ਬ੍ਰੇਕ ਮਾਰਦੇ ਆ, ਮੂਹਰੇ ਪਿੱਛੇ ਦਿਖਦੇ ਨਹੀਂ ਜੀ, ਉਹ ਸ਼ੀਸ਼ਾ ਉਹਨਾਂ ਨੂੰ ਦਿਖਣਾ ਨਹੀਂ ਹੁੰਦਾ ਜੀ।
ਮਤਲਬ ਜਬ ਜ਼ੋਰਦਾਰ ਬ੍ਰੇਕ ਵੱਜਣ ਦੀ ਵਜ੍ਹਾ ਦੇ ਕਾਰਨ ਇਹ,
ਹਾਂਜੀ ਹਾਂਜੀ। ਪਰ ਰੁਕੇ ਜੀ ਕਾਰ ਵਾਲੇ, ਰੋਕ ਕੇ ਆਪਾਂ ਵਧੀਆ ਕੋਆਪਰੇਟ ਕਰ ਗਿਆ ਉਹਨਾਂ ਮੈਨੂੰ ਇੱਥੇ ਦਸ ਪਾਣੀ ਪੂਣੀ ਪਿਲਾ ਕੇ ਸਾਰਾ ਕਰਕੇ ਗਿਆ ਬਾਹਰ, ਉਹਨਾਂ ਨੇ ਕੱਢਿਆ ਕਾਰ ਵਾਲੇ ਨੇ।
ਮਤਲਬ ਉਹਨਾਂ ਨੇ ਵੀ ਤੁਹਾਡੇ ਨਾਲ ਕੋਆਪਰੇਟ ਕੀਤਾ ਹੈ।
ਜੀ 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 ਹਾਂਜੀ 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 ਹਾਂਜੀ। ਬਾਕੀ ਇਹ ਵੀ ਉਹਨਾਂ ਦਾ ਜਾਨੀ ਮਾਲੀ ਬੱਚੇ ਨਾਲ ਸੀ, ਉਹਨਾਂ ਦਾ ਬਚਾਅ ਹੋ ਗਿਆ ਜੀ।
ਚਲੋ ਜਾਨ ਦਾ ਨੁਕਸਾਨ ਰਿਹਾ, ਮਤਲਬ ਨੁਕਸਾਨ ਹੁਣ ਬਚ ਗਿਆ।
ਹਾਂਜੀ ਹਾਂਜੀ ਹਾਂਜੀ। ਜੀ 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 ਭਾਜੀ।
ਠੀਕ ਹੈ।